ਅੱਜ ਸਿੱਟ ਦੀ ਦੁਬਾਰਾ ਮੀਟਿੰਗ ਕੀਤੀ ਗਈ ਜਿਸ ਤਰ੍ਹਾਂ ਕਿ 31 ਤਰੀਕ ਨੂੰ ਮੈਂ ਤੁਹਾਨੂੰ ਨਾਲ ਸ਼ੇਅਰ ਕੀਤਾ ਸੀਗਾ 31 ਤਰੀਕ ਨੂੰ ਅਸੀਂ ਇੱਥੇ ਇਕੱਠੇ ਹੋਏ ਸੀਗੇ ਸਿਟ ਦੇ ਮੈਂਬਰ ਪੀਐਸਸੀ ਨੂੰ ਰੀਕ੍ਰੀਏਟ ਕਰ ਪਾਈਏ ਔਰ ਜੋ ਵੀ ਡਾਕੂਮੈਂਟਰੀ ਐਵੀਡੈਂਸ ਹੈਗਾ ਉਹਨੂੰ ਚੱਕ ਪਾਈਏ ਉਹ ਅਸੀਂ ਡਾਕੂਮੈਂਟਰੀ ਐਵੀਡੈਂਸ ਕੱਲ ਜਾ ਕੇ ਸੈਂਟਰਲ ਫੋਰੈਂਸਿਕ ਸਾਇੰਸ ਲੈਬਰਾਟਰੀ ਜਿਹੜੀ ਕੋਪਾ ਦਾ ਸਪਾ ਦਾ ਅਦਾਰਾ ਹੈਗਾ ਉੱਥੇ ਜਾ ਕੇ ਡਿਪੋਜ਼ਿਟ ਪਾ ਦੇਤਾ ਹੈਗਾ ਅੱਜ ਜਿਹੜੀ ਮੀਟਿੰਗ ਰੱਖੀ ਗਈ ਸੀ ਸੈਟ ਵੀ ਉਹ ਬੇਸਿਕਲੀ ਜਿਹੜੇ ਵੀ ਪੁਲਿਸ ਮੁਲਾਜ਼ਮ ਜਿਹੜੇ ਇਸ ਪ੍ਰੋਸੈਸ ਦੇ ਵਿੱਚ ਇਸ ਕੇਸ ਦੇ ਵਿੱਚ ਆਏ ਸੀਗੇ ਜਿਨ੍ਹਾਂ ਨਾਲ ਇਹ ਟੱਚ ਹੋਏ ਸੀਗੇ ਉਹਨਾਂ ਦੇ ਬਿਆਨ ਕਲਮਬੰਦ ਕਰਨ ਲਈ ਅੱਜ ਜੈਸੀ ਇਕੱਠੇ ਹੋਏ ਔਰ ਕੁਝੇ ਮੁਲਾਜ਼ਮਾਂ ਦੇ ਅੱਜ ਜੈਸੀ ਬਿਆਨ ਵੀ ਰਿਪੋਰਟ ਕਰ ਲਏ ਹੈਗੇ ਤੇ ਉਹ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ process ਹੈਗੀ ਆ ਉਹ سٹਾਰਟ ਹੋ ਗਈ ਆ ਪ੍ਰੋਪਰ ਡਾਕੂਮੈਂਟਰੀ ਐਵੀਡੈਂਸ ਵੀ ਆ ਗਿਆ ਹੈ ਔਰ ਜਿਹੜੇ ਬੰਦਿਆਂ ਦੇ ਬਿਕਾਨ ਰਿਪੋਰਟ ਕਰਨੇ ਨੇ ਉਹ ਵੀ ਸ਼ੁਰੂ ਹੋ ਗਿਆ ਤੇ ਮੈਨੂੰ ਉਮੀਦ ਆ ਕਿ ਬਹੁਤ ਜਲਦੀ ਅਸੀਂ ਇਸ ਕੇਸ ਨੂੰ ਕਨਕਲੂਡ ਕਰਾਂਗੇ ਸਰ ਜੀ ਤੁਸੀਂ ਕਿਆਸ ਵਿੱਚ ਆਪਾਂ ਵਾਲੇ ਨੂੰ ਕਿਆ ਸੀ ਵੀ ਕੋ ਆਮ ਪਬਲਿਕ ਜੀ ਅ ਪਿਛਲੀ ਵੇਰੀ ਜਿਸ ਸਮੇਂ ਮੈਂ ਤੁਹਾਡਾ ਸਾਧਿਆਂ ਦਾ ਸਹਿਯੋਗ ਮੰਗਿਆ ਸੀ ਔਰ ਆਪਾਂ ਨੇ ਇੱਕ ਨੰਬਰ ਵੀ ਇਸ਼ੂ ਕੀਤਾ ਸੀਗਾ ਕਿ ਜੇ ਕਿਸੇ ਕੋਲੇ ਕੋਈ ਐਸਾ ਦਾ ਐਵੀਡੈਂਸ ਹੋਵੇ ਇਸ ਇਨਸੀਡੈਂਟ ਬਾਰੇ ਉਹ ਸਾਡੇ ਨਾਲ ਜਰੂਰ ਸੇਅਰ ਕਰਨ ਤਾਂਕਿ ਅਸੀਂ ਉਹਨੂੰ ਸਫਾ ਮਿਸਲ ਤੇ ਲੈ ਕੇ ਉਹਨੂੰ ਪ੍ਰੋਪਰਲੀ ਈਵੈਲਿਊਏਟ ਕਰ ਪਾਈਏ ਸਾਡੇ ਉਸ ਨੰਬਰ ਤੇ 7508300342 ਤੇ ਕੋਈ 25 30 ਕਾਲਾਂ ਆਈਆਂ ਪਰ ਉਹ ਜਿਹੜੀਆਂ ਕਾਲਾਂ ਆਈਆਂ ਉਹਦੇ ਚ ਐਵੀਡੈਂਸ ਕੋਈ ਨਹੀਂ ਸੀ ਲੋਕਾਂ ਨੇ ਆਪਣੇ ਆਪਣੇ ਇਸ ਇਨਸੀਡੈਂਟ ਬਾਰੇ ਵਿਚਾਰ ਜਾਰੀ ਕੀਤੇ ਕੋਈ ਕਿਸੇ ਨੇ ਕੋਈ ਐਵੀਡੈਂਸ ਕੋਈ ਨਹੀਂ ਦਿੱਤਾ ਹੈਗਾ ਸੋ ਉਹ ਅਸੀਂ ਕੌਣ ਨੂੰ ਇਸ ਪੱਕੇ ਉਹ ਐਵੀਡੈਂਸ ਕਿਉਂਕਿ ਉਹਦੇ ਵਿੱਚ ਕੋਈ ਅਜਿਹਾ ਐਵੀਡੈਂਸ ਹੈ ਨਹੀਂਗਾ ਉਹਨਾਂ ਨੂੰ ਅਸੀਂ ਆਪ ਦਾ ਸਫਾ ਮਿਲ ਸਕਦਾ ਨਹੀਂ ਹੈ ਕਿ ਪਰਿਵਾਰ ਵਾਲੇ ਉਹਦੇ ਨਾਲ ਕਿਸੇ ਨੇ ਕੋਈ ਸੰਪਰਕ ਕੀਤਾ ਜਦੋਂ ਉਹ ਕਹਿ ਰਿਹਾ ਸੀ ਕਿ ਮੈਂ ਉਸੇ ਮੌਕੇ ਤੇ ਮੁਰਦੇ ਪਰਿਵਾਰ ਕਹਿ ਰਹੇ ਜੀ ਉਹਨੇ ਮੀਡੀਆ ਤੇ ਆ ਕੇ ਕਿਹਾ ਜੀ ਉਸ ਵਿਅਕਤੀ ਨਾਲ ਹੋ ਗਿਆ ਕੋਈ ਦੇਖੋ ਜਿਹੜਾ ਸੇਕਟ ਦਾ ਕੰਮ ਸ਼ੁਰੂ ਹੋਇਆ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਪਹਿਲਾਂ ਡਾਕੂਮੈਂਟ ਤੇ ਐਵੀਡੈਂਸ ਫਿਲ ਜਿਹੜੇ ਪ੍ਰੋਸ ਮੁਲਾਜ਼ਮ ਇਹਦੇ ਵਿੱਚ ਸੀਗੇ ਉਹ ਤੇ ਹੌਲੀ ਹੌਲੀ ਅਥਰ ਅਸੈਸੀ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਸੀ ਦੀ ਉਹ ਆਓ ਆ ਕੇ ਸਾਨੂੰ ਦੱਸੋ ਇਹ ਚਿੰਗਾਂ ਦੇ ਇਵਿਖੇਵਾਦੇ ਤੁਸੀਂ ਦੱਸ ਰਹੇ ਹੈ ਕਿਉਂ ਹਜੇ ਤਾਈ ਸਾਡੇ ਕੋਲ ਨਹੀਂ ਆਏ ਹੈਗੇ ਔਰ ਨਾ ਹੀ ਇਹਨਾਂ ਦੇ ਬੰਦਿਆਂ ਕੋਲ ਕਾਲ ਆਈ ਸਾਨੂੰ ਕਿ ਇਸ ਕਰਕੇ ਇਨਾਂ ਦੇ ਬਾਰੇ ਜੋ ਤੁਸੀਂ ਦੱਸਿਆ ਹੈਗਾ ਇਹਨਾਂ ਨੂੰ ਹੌਲੀ-ਹੌਲੀ ਇਹਨਾਂ ਨੂੰ ਬਲਾਕ ਕੇ ਇਹਨਾਂ ਤੋਂ ਵੀ ਇਹਨਾਂ ਦੇ ਵੀ ਜੋ ਇਹਨਾਂ ਦੇ ਕੋਲ ਏਵੀਡੈਂਸ ਹੈਗਾ ਉਹਨੂੰ ਐਗਜ਼ਾਮਿਨ ਕੀਤਾ ਜਾਏਗਾ ਆਇਆ ਉਹ ਏਵੀਡੈਂਸ ਕੋਈ ਪਾਬਲੇ ਉਹ ਹੈਗਾ ਉਹ ਉਹਦੇ ਅਕੋਰਡਿੰਗਲੀ ਫਾਈਲ ਤੇ ਲੈ ਕੇ ਐਗਜ਼ਾਮਿਨ ਕਰਾਂਗੇ ਸਰ ਜੀ ਇਹਦਾ ਟਾਬੇ ਦੇ ਮਾਮਲੇ ਨਾਲ ਗੱਲ ਕਰ ਰਿਹਾ ਐਫ ਆਈ ਆਰ ਲੇਟ ਲੇਟ ਜਿਹੜੀ ਹੈ ਜਦ ਕੀਤੀ ਉਹਦਾ ਕਾਰਨ ਦੱਸੇ ਜੀ ਕੋਈ ਜਿਵੇਂ ਤੁਹਾਨੂੰ ਜੁਰੂਰ ਦੱਸ ਦਿੱਤੀ ਜੀ ਨੂੰ ਨਹੀਂ ਉਹ ਤਾਂ ਆਪਾਂ ਹੌਲੀ-ਹੌਲੀ ਆਪਾਂ ਨੇ ਜਿਸ ਦਾ ਇੱਕ ਅਸੀਂ ਟਾਈਮ ਲਾਈਨ ਬਣਾ ਲਈ ਵੀ ਇਸ ਇਨਸੀਡੈਂਟ ਚ ਇੰਨੇ ਵਜੇ ਆ ਹੋਇਆ ਉਸ ਤੋਂ ਬਾਅਦ ਇੰਨੇ ਵਜੇ ਆ ਹੋਇਆ ਉਸ ਤੋਂ ਬਾਅਦ ਆ ਹੋਇਆ ਉਹਨੋਂ ਉਸ ਟਾਈਮ ਲਾਈਨ ਦੇ ਵਿੱਚ ਜਿੱਥੇ-ਜਿੱਥੇ ਗੈਬ ਨੇ ਉਹ ਆਪਾਂ ਇਨਵੈਸਟੀਗੇਟ ਕਰਾਂਗੇ ਉਹਨਾਂ ਨੂੰ ਬਚਾਦਾਂਗੇ ਕਿ ਕਿਉਂ ਸਰ ਬਾੜ ਪਰਿਵਾਰ ਦਾ ਪਰਿਵਾਰਕ ਮੈਂਬਰ ਹੈ ਇਸ ਇਸ ਜਿਹੜੀ ਯੂਨੀਵਰਸਿਟੀ ਦਾ ਹੈ ਹਾਂਜੀ ਬਾੜ ਪਰਿਵਾਰ ਨੇ ਕੋਈ ਤੁਹਾਡੇ ਨਾਲ ਸਹਿਯੋਗ ਕੀਤਾ ਸੀ ਇਨਵੈਸਟੀਗੇਸ਼ਨ ਨਹੀਂ ਹਜੇ ਸائیں ਸਾਡੇ ਨਾਲ ਕੋਈ ਸੀਗੇ ਸਰ ਜੀ ਉਹ ਤੋਂ ਭਾਵ ਜੀ ਵੀ ਉਹਨਾਂ ਦੀ ਜਿਹੜੀ ਐਫ ਆਈ ਆਰ ਹੈਗੀ ਆ ਦੱਜ ਹੋਈ ਵੀ ਹੈਗੀ ਆ 22 ਤਰੀਕ ਦੀ ਉਹੀ ਅਸੀਂ ਉਹਦੇ ਤੇ ਹੀ ਕੰਮ ਕਰਦੇ ਆ ਗੱਲ ਜੀ ਸਰ ਜੀ ਜੇ ਦੋ ਵਾਰੇ ਅਲੱਗ ਅਲੱਗ ਤਰ੍ਹਾਂ ਦੇ ਬਿਆਨ ਮਦਦ ਤੋਂ ਆਏ ਆ ਉਹਦੇ ਬਿਆਨਾਂ ਦੇ ਉੱਪਰ ਗੋਲ ਨਹੀਂ ਅਜੇ ਢੱਬਾ ਮਾਲਕ ਸਾਡੇ ਕੋਲ ਅਸੀਂ ਨਹੀਂ ਉਹਨੂੰ ਚੈੱਕ ਨਹੀਂ ਸਰ ਪਰ ਇਹ ਕਲਮਬੰਦ ਬਿਆਨ ਹੋਣੇ ਕਿੰਨਿਆਂ ਦੇ ਕਲਮਬੰਦ ਬਿਆਨ ਹੋ ਚੁੱਕੇ ਨੇ ਉਹ ਬੱਤੀ 6 ਬੰਦਿਆਂ ਦੇ ਹੁਣ ਤਾਂ ਹੀ ਕਲਮਬੰਦ ਸਰ 6 ਉਹ ਐਫ ਆਈ ਆਰ ਵਾਲੇ ਨੇ ਜਾਂ ਜਿਹੜੇ ਮੌਕੇ ਤੇ ਮੌਜੂਦ ਆ ਫਲਾਜ ਉਹ ਵੀ ਸ਼ਾਮਿਲ ਨੇ 6 ਦੇ ਵਿੱਚ ਹਾਂ ਉਹ ਉਹੀ ਜੀ ਜਿਹੜੇ ਜਿਨ੍ਹਾਂ ਦੇ ਏਰੀਏ ਦੇ ਵਿੱਚ ਇਹ ਘਟੂਆ ਹੋਇਆ ਔਰ ਉਸ ਪ੍ਰੋਸੈਸ ਦੇ ਵਿੱਚ ਉਹ ਆਏ ਉਹਨਾਂ ਦੇ ਫਾਈਲ ਲਾਈਨ ਦੀ ਪੂਰੀ 스ਟੀਮ ਮਤਲਬ ਹੋ ਗਈ ਜੀ ਹਾਂਜੀ ਟਾਨਾ ਸਿਵਲ ਲਾਈਨ ਸਰ ਸਰ ਐਪਰੇਟਿਵ ਤਿੰਨ ਬਾਾਰ ਪਰਵਾਜ਼ ਮਿਲੇਗੀ ਕਿ ਉਨਾਂ ਨੂੰ ਜਾ ਕੇ ਮਿਲੇਗੀ ਕੁੱਛੇਗੀ ਉਸਤਾਦ ਕਰੇਗੀ ਕਿ ਕਿਦਾਂ ਕੀ ਲੋਕਾਂ ਦਾ ਉਹਨਾਂ ਦੇ ਕਿ ਗਿਆਨ ਗਲ ਹੋ ਦੇਖੋ ਜਿਹੜੀ ਉਹਨਾਂ ਦੇ ਬੰਦਿਓ ਐਫ ਆਈ ਆਰ ਦਸਜਹਰ ਉਹ ਪ੍ਰੀਲੀਮਿਨਰੀ ਡਾਕੂਮੈਂਟ ਹੋ ਗਿਆ ਜੀ ਸਾਨੈਤਾ ਇਨਵੈਸਟੀਗੇਟ ਉਹਦੇ ਤੇ ਹੀ ਕਰਨਾ ਹੈਗਾ ਨਾ ਉਸ ਤੋਂ ਬਾਅਦ ਉਹਨਾਂ ਨੇ ਕੋਈ ਐਡੀਸ਼ਨਲ ਪੁਆਇੰਟ ਜੇ ਉਹਨਾਂ ਨੇ ਦੱਸਣਾ ਹੈਗਾ ਜੀ ਉਹ ਹਮੇਸ਼ਾ ਵੈਲਕਮ ਹੈ ਅਗਲੀ ਗੱਲ ਸਰ ਕੋਈ ਅਰੈਸਟ ਹੋ ਕੇ ਹੋਈ ਆ ਸਰ ਕੋਈ ਅਰੈਸਟ ਹੋ ਕੇ ਵੀ ਕੋਈ ਅਸਾਈਟ ਕੁਝ ਕਰਨ ਜਾ ਰਹੀ ਹੈ ਹਾਂ ਜੀ ਇਹ ਸਭੇ ਹੋਣ ਲੱਗ ਗਈ ਹੈ ਨਹੀਂ ਦੇਖੋ ਇਹ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੇ ਇੱਕ ਗੱਲ ਦੀ ਤੁਹਾਡੇ ਮਾਦੇਨ ਨਹੀਂ ਕਿ ਇੱਕ ਪੋਲਿਸ ਇਨਵੈਸਟੀਗੇਸ਼ਨ ਦਾ ਪ੍ਰੋਸੀਜਰ ਹੁੰਦਾ ਪ੍ਰੋਸੀਜਰ ਦੇ ਤਹਿਤ ਅਸੀਂ ਐਵੀਡੈਂਸ ਇਕੱਠਾ ਕਰਾਂਗੇ ਐਵਿਡੈਂਸ ਦੇ ਵਿੱਚ ਜਿੱਥੇ ਕਿਤੇ ਸਾਨੂੰ ਇਹ ਰਿਕੁਆਇਰਮੈਂਟ ਹੋएगी ਵੀ ਇਹਦੇ ਚ ਆ ਐਵਿਡੈਂਸ ਲੈਟਿੰਗ ਆ ਇਹਦੇ ਚ ਆਪਾਂ ਨੂੰ ਆ ਬੰਦੇ ਨੂੰ ਨਾਲ ਲਿਆ ਕੇ ਇਹਦੇ ਤੋਂ ਪੁੱਛਗਿੱਛ ਕਰਨੀ ਹੈਗੀ ਆ ਉੱਥੇ ਅਸੀਂ ਉਹਦੇ ਨੇ ਜਾਣਾ ਸਰ ਅਗਲੀ ਡੇਟ ਕਦੋਂ ਹੈ ਜੀ ਐਂ ਜੀ ਨਹੀਂ ਇਹ ਦੇਖੋ ਹੁਣ ਜਿਹੜੀ ਐਸਆਈਟੀ ਆਪਣੀ ਇੱਕ ਲਾਈਨ ਇਹ ਸ਼ੁਰੂ ਹੋ ਗਈ ਹੈ ਜੀ ਆਪਦਾ ਕੰਮ ਸ਼ੁਰੂ ਹੋ ਗਿਆ ਹੈਗਾ ਹੁਣ ਅਗਲੀ ਡੇਟ ਕੱਥੇ ਹੋਣ ਦੀ ਕੋਈ ਨਹੀਂ ਹੈਗੀ ਜੀ ਉਹ ਇਹਦੇ ਵਿੱਚ ਅਸੀਂ ਆਪਣਾ ਆਪਣਾ ਕੰਮ ਆਪਸ ਵਿੱਚ ਡਿਵਾਈਡ ਕਰ ਲਿਆ ਹੈ ਇਹ ਆਪਾਂ ਆਪਣਾ ਇਹੀ ਉਪਰਾਲਾ ਹੋਏਗਾ ਕਿ ਜਿੰਨੀ ਜਲਦੀ ਹੋ ਸਕੇ ਇਹਨੂੰ ਪਰ ਟਾਈਮ ਬౌండ్ ਨਹੀਂ ਕਰ ਸਕਦੇ ਹੁੰਦੇ ਪਰ ਸਾਡੇ ਵਧੀਆਂ ਉਪਰਾਲਾ ਇਹੀ ਹੋਏਗਾ ਕਿ ਜਿੰਨੀ ਜਲਦੀ ਇਹਨੂੰ ਕੰਕਲੂਡ ਕਰ